ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 1 ਜਨਵਰੀ 2024 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਮਰ ਸ਼ਹੀਦ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਜਥੇਦਾਰ, ਐਕਟਿੰਗ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੇ ਲੰਮਾ ਸਮਾਂ ਵਿਖੜੇ ਸਮੇਂ ਦੇ ਵਿੱਚ ਬੜੀ ਔਖੀ ਸੇਵਾ ਨਿਭਾਈ, ਜਿਨ੍ਹਾਂ ਨੂੰ 1993 1 ਜਨਵਰੀ ਨੂੰ ਸ਼ਹੀਦ ਕਰ ਦਿੱਤਾ ਸੀਗਾ ਤੇ ਬਾਅਦ ਵਿੱਚ ਭਗੌੜਾ ਕਰਾਰ ਦੇ ਦਿੱਤਾ ਗਿਆ, ਝੂਠੀਆਂ ਕਹਾਣੀਆਂ ਘੜੀਆਂ ਗਈਆਂ। ਇਹਦੇ ਤੇ ਇੱਕ ਪੰਥਕ ਜਿਹੜਾ ਡੈਪੂਟੇਸ਼ਨ ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਸੰਨ 1998 ਦੇ ਵਿੱਚ ਇੱਕ ਮੰਗ ਪੱਤਰ ਦੇ ਕੇ ਕਮਿਸ਼ਨ ਬਣਾਇਆ ਸੀ ਬੀਪੀ ਤਿਵਾੜੀ ਦਾ, ਜਿਨ੍ਹਾਂ ਨੇ ਬਹੁਤ ਜਲਦੀ ਵਿਸਥਾਰ ਸਹਿਤ ਰਿਪੋਰਟ ਤਿਆਰ ਕਰਕੇ ਸੀਐਮ ਸਾਹਿਬ ਨੂੰ ਦੇਤੀ ਸੀ। ਪਰ ਉਹਨਾਂ ਨੇ ਨਾ ਤਾਂ ਇਸ ਰਿਪੋਰਟ ਤੇ ਕੋਈ ਕਾਰਵਾਈ ਕੀਤੀ ਤੇ ਨਾ ਹੀ ਇਸ ਰਿਪੋਰਟ ਨੂੰ ਜਨਤਕ ਕੀਤਾ, ਲੋਕਾਂ ਦੇ ਸਾਹਮਣੇ ਵੀ ਨਹੀਂ ਰੱਖਿਆ ਕਿ ਕਿਵੇਂ ਭਾਈ ਗੁਰਦੇਵ ਸਿੰਘ ਜੀ ਨੂੰ ਕਤਲ ਕੀਤਾ ਗਿਆ। ਜੇ ਕੌਮ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਇੰਨੇ ਘਿਨਾਉਣੇ ਜ਼ੁਲਮ ਹੋ ਸਕਦੇ ਆ ਤੇ ਪੰਥਕ ਕਹਾਉਣ ਵਾਲੀ ਸਰਕਾਰ ਚੁੱਪ ਰਹਿ ਸਕਦੀ ਆ, ਤਾਂ ਫਿਰ ਆਮ ਸਿੱਖਾਂ ਦਾ, ਜਿਨ੍ਹਾਂ ਦਾ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਖੁਲਾਸਾ ਕੀਤਾ ਤੇ ਉਹਨਾਂ ਨੂੰ ਵੀ ਬਾਅਦ 'ਚ ਸ਼ਹੀਦ ਕਰ ਦਿੱਤਾ ਗਿਆ, ਇਹ ਹਸ਼ਰ ਵੱਧਦਾ ਗਿਆ। ਪਰ ਹੁਣ ਵਕੀਲਾਂ ਨੇ ਆਪਣੇ ਢੰਗ ਦੇ ਨਾਲ ਆਰਟੀਆਈ ਪਾ ਕੇ ਇਹ ਜਿਹੜੀ ਰਿਪੋਰਟ ਹੈ ਹਾਸਲ ਕੀਤੀ ਹੈ, ਜਨਤਕ ਕਰ ਦਿੱਤੀ ਆ ਤੇ ਸਰਦਾਰ ਸਰਬਜੀਤ ਸਿੰਘ ਵੇਰਕਾ ਨੇ ਇਹੀ ਰਿਪੋਰਟ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਸੌਂਪੀ ਹੈ। ਉਹਨਾਂ ਨੇ ਇੱਕ ਬਹੁਤ ਚੰਗਾ ਫੈਸਲਾ ਲੈਂਦਿਆਂ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਦਿੱਤੇ ਆ ਕਿ ਜਿਹੜੇ ਦੋਸ਼ੀ ਹਲੇ ਬਚੇ ਆ ਪੁਲਿਸ ਦੇ, ਜਿਨ੍ਹਾਂ ਨੇ ਸਿੰਘ ਸਾਹਿਬ ਤੇ ਤਸ਼ੱਦਦ ਕੀਤਾ ਹੈ, ਉਹਨਾਂ ਦੇ ਬਣਦੀ ਕਾਰਵਾਈ ਕਰਕੇ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ। ਅੱਜ ਸਮੂਹ ਪੰਥਕ ਜਥੇਬੰਦੀਆਂ ਜਿੱਥੇ ਸਿੰਘ ਸਾਹਿਬ ਦੀ ਅੰਤਮ ਅਰਦਾਸ ਤੇ ਉਹਦੇ ਸ਼ਹੀਦੀ ਸਮਾਗਮ ਤੇ ਇਕੱਤਰ ਹੋਣ ਵਾਸਤੇ ਸ੍ਰੀ ਅਕਾਲ ਤਖਤ ਤੇ ਪਹੁੰਚੀਆਂ ਹਨ, ਉੱਥੇ ਆ ਜਿਹੜਾ ਅਸੀਂ ਹੱਥ 'ਚ ਫੜਿਆ ਹੈ, ਸਿੰਘ ਸਾਹਿਬ ਵੱਲੋਂ ਭਾਈ ਜਸਪਾਲ ਸਿੰਘ ਜੀ ਜੋ ਉਹਨਾਂ ਦੇ ਸੇਵਾਦਾਰ ਪੀਏ ਦੀ ਸੇਵਾ ਨਿਭਾਉਂਦੇ ਆ, ਇਹਨਾਂ ਦੀ ਡਿਊਟੀ ਉਹਨੇ ਲਾਈ ਹੈ ਕਿ ਤੁਸੀਂ ਮੰਗ ਪੱਤਰ ਹਾਸਲ ਕਰੋ, ਮੈਂ ਆਣ ਕੇ ਇਹ ਸਾਰਾ ਵਿਸਥਾਰ ਸਹਿਤ ਪੜ੍ਹਾਂਗਾ ਤੇ ਇਹ ਤੇ ਵਿਚਾਰ ਕਰਾਂਗਾ। ਇਹ ਅਸੀਂ ਜਿਹੜੀ ਮੰਗ ਪੱਤਰ ਦੇ ਰਹੇ ਹਾਂ, ਇਹਦੇ ਵਿੱਚ ਅਸੀਂ ਇਹੀ ਲਿਖਿਆ ਹੈ ਕਿ ਉਸ ਵੇਲੇ ਪੰਥ ਦਾ ਦਾਅਵਾ ਕਰਨ ਵਾਲੀ ਸਰਕਾਰ ਅਕਾਲੀ ਦਲ ਦੀ ਸਰਕਾਰ ਸੀ। ਉਹਨੇ ਕਿਉਂ ਇੰਨੀ ਦੇਰੀ ਕੀਤੀ, ਕਿਉਂ ਇਹਨੂੰ ਜਨਤਕ ਨਹੀਂ ਕੀਤਾ? ਬਲਕਿ ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਪੁਲਿਸ ਅਫਸਰਾਂ ਨੇ, ਮੁਲਾਜ਼ਮਾਂ ਨੇ ਸਿੰਘ ਸਾਹਿਬ ਤੇ ਤਸ਼ੱਦਦ ਕੀਤਾ, ਉਹਨਾਂ ਨੂੰ ਤਰੱਕੀਆਂ ਦਿੱਤੀਆਂ, ਉਹਨਾਂ ਦੇ ਪੁੱਤਰਾਂ ਨੂੰ ਅਗਾਂਹ ਨੌਕਰੀਆਂ ਦਿੱਤੀਆਂ, ਵੱਡੀਆਂ ਸਹੂਲਤਾਂ ਦਿੱਤੀਆਂ ਤੇ ਸਿੰਘ ਸਾਹਿਬ ਦੇ ਪਰਿਵਾਰ ਤੇ ਲਗਾਤਾਰ ਤਸ਼ੱਦਦ ਹੁੰਦਾ ਰਿਹਾ, ਨਵੇਂ-ਨਵੇਂ ਕੇਸ ਪੈਂਦੇ ਰਹੇ।
ਇਹ ਜਿਹੜੀ ਹੁਣ ਰਿਪੋਰਟ ਆਈ ਹੈ, ਇਹ ਸਾਰਿਆਂ ਦੇ ਸਾਹਮਣੇ ਹੈ। ਅੱਜ ਅਸੀਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਬੇਨਤੀ ਕਰਨ ਆਏ ਹਾਂ ਕਿ ਤੁਹਾਡੇ ਕੋਲ ਬਹੁਤ ਵੱਡੀ ਪੰਥ ਦੀ ਪਦਵੀ ਆ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਥਾਪੜਾ ਹੈ। ਤੁਸੀਂ ਇੱਕ ਉਸ ਉੱਚ ਅਦਾਲਤ ਦੀ ਇਨਸਾਫ ਦੀ ਸੀਟ ਤੇ ਬੈਠੇ ਹੋ ਜਿੱਥੇ ਸਿੱਖਾਂ ਨੂੰ ਬਹੁਤ ਵੱਡੀਆਂ ਆਸਾਂ ਹੈ, ਕਿਉਂਕਿ ਸਰਵਉੱਚ ਅਦਾਲਤ ਤੋਂ ਦੁਨੀਆ ਵਿੱਚ ਵਸਦੇ ਸਿੱਖਾਂ ਨੂੰ ਵੱਡੀਆਂ ਉਮੀਦਾਂ ਹੁੰਦੀਆਂ। ਸਿੰਘ ਸਾਹਿਬ ਜੀ ਨੂੰ ਬੇਨਤੀ ਕਰਨ ਵਾਸਤੇ ਆਏ ਆ ਕਿ ਉਹਨਾਂ ਲੋਕਾਂ ਨੇ ਜੋ ਬਾਰ-ਬਾਰ ਪੰਥਕ ਸਰਕਾਰ ਦੇ ਅਹੁਦੇਦਾਰ ਰਹੇ, ਗ੍ਰਹਿ ਮੰਤਰੀ ਰਹੇ, ਕੈਬਨਿਟ ਮੰਤਰੀ ਰਹੇ, ਉਹਨਾਂ ਨੇ ਕਿਸੇ ਨੇ ਵੀ ਇਸ ਵੱਲ ਤਵੱਜੋ ਨਹੀਂ ਦਿੱਤੀ। ਭਾਵੇਂ ਰਹਿ ਚੁੱਕੇ ਮੁੱਖ ਮੰਤਰੀ ਇਸ ਸੰਸਾਰ ਤੋਂ ਜਾ ਚੁੱਕੇ ਆ, ਪਰ ਉਹਨਾਂ ਦੇ ਹੁੰਦਿਆਂ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਫਖਰੇ ਕੌਮ ਅਤੇ ਹੋਰ ਕਈ ਤਰ੍ਹਾਂ ਦੇ ਵੱਡੇ ਸਨਮਾਨ ਦਿੱਤੇ ਗਏ, ਪੰਥ ਰਤਨ ਵਰਗੇ ਸਨਮਾਨ ਦਿੱਤੇ ਗਏ। ਸਿੰਘ ਸਾਹਿਬ ਨੂੰ ਬੇਨਤੀ ਹੈ ਕਿ ਉਹ ਸਨਮਾਨ ਦੇ ਉਹ ਕਾਬਲ ਨਹੀਂ, ਉਹ ਵਾਪਸ ਲਏ ਜਾਣ ਅਤੇ ਬਾਕੀ ਦੀ ਕੈਬਨਿਟ ਤੇ ਗ੍ਰਹਿ ਮੰਤਰੀ ਸਰਦਾਰ ਸੁਖਬੀਰ ਸਿੰਘ ਤੇ ਬਣਦੀ ਕਾਰਵਾਈ ਕਰਕੇ ਪੰਥਕ ਰਵਾਇਤਾਂ ਦੇ ਅਨੁਸਾਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਅਤੇ ਹੋਰ ਵੀ ਬਹੁਤ ਵੱਡੀ ਘੋਖ ਕਰਕੇ ਸਿੰਘ ਸਾਹਿਬ ਪੰਥ ਦੇ ਉੱਘੇ ਵਿਦਵਾਨਾਂ ਨੂੰ, ਇਤਿਹਾਸਕਾਰਾਂ ਨੂੰ, ਜੱਜਾਂ ਨੂੰ, ਵਕੀਲਾਂ ਨੂੰ ਸੱਦਣ ਅਤੇ ਇੱਕ ਰਾਏ ਬਣਾਉਣ ਕਿ ਸਾਨੂੰ ਕੀ ਕਰਨਾ ਚਾਹੀਦਾ, ਕਿਉਂਕਿ ਅਸੀਂ ਪੰਥਕ ਨੁਮਾਇੰਦੇ ਇੰਨੀ ਸਮਝ ਨਹੀਂ ਰੱਖਦੇ ਕਾਨੂੰਨੀ ਤੌਰ ਤੇ ਕਿ ਸਾਨੂੰ ਕਿਸ ਢੰਗ ਦੇ ਨਾਲ ਲੜਾਈ ਲੜਨੀ ਚਾਹੀਦੀ ਹੈ, ਪਰ ਸਾਡੇ ਜਜ਼ਬਾਤ ਵਲੂੰਧਰੇ ਹੋਏ ਆ। ਇਸ ਕਰਕੇ ਅਸੀਂ ਖੁਦ ਵੀ ਆਉਣ ਵਾਲੀ 9 ਜਨਵਰੀ ਮੰਗਲਵਾਰ ਨੂੰ ਇੱਕ ਮੀਟਿੰਗ ਬੁਲਾਈ ਹੈ, ਜਿਹਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਪੰਥ ਦੇ ਬੁੱਧੀਜੀਵੀ ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਵੱਡੇ ਵੱਡੇ ਅਹੁਦੇ ਤਿਆਗੇ ਆ, ਅਸਤੀਫੇ ਦਿੱਤੇ ਆ ਤੇ ਬਹੁਤ ਵੱਡੀਆਂ ਜਾਣਕਾਰੀਆਂ ਰੱਖਦੇ ਆ, ਉਹਨਾਂ ਨੂੰ ਵੀ ਮੀਟਿੰਗ ਵਿੱਚ ਸੱਦਿਆ ਜਾਵੇ ਤੇ ਉਹਨਾਂ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਨੂੰ ਮਿਲਾਇਆ ਜਾਵੇ ਅਤੇ ਉੱਘੇ ਵਕੀਲ ਵੀ ਸੱਦੇ ਜਾਣ ਤਾਂ ਕਿ ਬਹੁਤ ਘੋਖ ਕਰਕੇ ਇਸ ਸਾਰੇ ਸਿੱਟੇ ਤੇ ਪਹੁੰਚਿਆ ਜਾ ਸਕੇ। ਇਹ ਇੱਕ ਬੜਾ ਪੇਚੀਦਾ ਮਸਲਾ ਹੈ। ਦੁਨੀਆ ਦੇ ਸਿੱਖਾਂ ਦੀਆਂ ਨਜ਼ਰਾਂ ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ ਲੱਗੀਆਂ ਹੋਈਆਂ। ਇਹ ਸਮਾਂ ਹੁੰਦਾ ਹੈ, ਸਮੇਂ ਨੂੰ ਵਿਚਾਰ ਕੇ ਸਿੰਘ ਸਾਹਿਬ ਨੂੰ ਫਿਰ ਦੁਬਾਰਾ ਬੇਨਤੀ ਹੈ ਕਿ ਇੱਥੇ ਕਿਸੇ ਦਬਾਅ ਵਿੱਚ ਆਉਣ ਦੀ ਲੋੜ ਨਹੀਂ। ਇਹ ਨਿਰਪੱਖਤਾ ਦੇ ਨਾਲ ਜੋ ਸਤਿਗੁਰੂ ਨੇ ਸਾਨੂੰ ਆਪ ਜੀ ਨੂੰ ਸ਼ਕਤੀ ਬਖਸ਼ੀ ਹੈ, ਉਹ ਸ਼ਕਤੀ ਨੂੰ ਵਰਤੋ ਅਤੇ ਪੰਥ ਲਈ ਵਰਤੋ, ਪੰਥ ਲਈ, ਪੰਥ ਦੇ ਇਨਸਾਫ ਲਈ ਵਰਤੋ, ਤਾਂ ਕਿ ਆਉਣ ਵਾਲਾ ਸਮਾਂ ਸਿੱਖਾਂ ਦਾ ਉਜਲਾ ਹੋਵੇ ਤੇ ਜਿਹੜੇ ਸਾਡੇ ਤੇ ਜ਼ੁਲਮ ਕਰਨ ਵਾਲੇ ਆ, ਜਿਹੜੇ ਜ਼ਾਲਮ ਲੋਕ ਨੇ, ਉਹਨਾਂ ਨੂੰ ਕਟਹਿਰੇ ਵਿੱਚ ਖੜਾ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾ ਸਕੇ। ਇਹ ਸਾਡੀ ਬੇਨਤੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਇਹ ਮੰਗ ਪੱਤਰ ਅਸੀਂ ਉਹਨਾਂ ਦੇ ਪੀਏ ਸਰਦਾਰ ਜਸਪਾਲ ਸਿੰਘ ਜੀ ਨੂੰ ਸੌਂਪ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।